ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਵੜੈਂਗ ਨੇੜੇ ਦੋਸਤੋ ਬਰੀਵਾਲਾ ਮੰਡੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਦੋਸਤੋ, ਅੱਜ ਦੀ ਵੀਡੀਓ 'ਚ ਪਹਿਲੇ ਸੂਏ ਵੈੜ ਦਿਖਾਉਣੀ ਆ, ਬਹੁਤ ਚੰਗੀ ਥਣ ਹਵਾਨੇ ਵਾਲੀ, ਸੂਣ ਲਈ ਤਿਆਰੀਆਂ 'ਚ ਆ। ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਆਪ ਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਪਹਿਲਾ ਸੂਆ ਵੈੜ ਆ, ਮੂੰਹ ਤੋਂ ਦੋਸਤੋ ਚਾਰ ਦੰਦ ਆ। ਡੇਟ ਮੁਤਾਬਕ ਬਾਈ ਕਹਿੰਦਾ ਚਾਰ ਤੋਂ ਪੰਜ ਦਿਨ ਹਜੇ ਕੱਚੀ ਆ ਸੂਣ ਵਿੱਚ। ਪਹਿਲਾ ਸੂਆ ਹੀ ਸੂਣਾ ਦੋਸਤੋ ਵੈੜ ਨੇ, ਮੂੰਹ ਤੋਂ ਚਾਰ ਦੰਦ ਆ। ਕੱਦ ਕਾਠ ਦੋਸਤੋ ਦਰਮਿਆਨਾ ਹੀ ਆ, ਕੋਈ ਵੱਡਾ ਕੱਦ ਕਾਠ ਨਹੀਂ, ਮਧਰੀ ਗੋਡੀ ਦੀ ਵੈੜ ਆ ਦੋਸਤੋ। ਹਵਾਨੇ 'ਚ ਦੋਸਤੋ ਵਾਲ ਢਿੱਲਾਂ ਕਾਫੀ ਪਈਆਂ। ਥਣ ਦੋਸਤੋ ਮੁੱਠੀ ਵਾਲਾ ਲੱਗਿਆ ਹੋਇਆ ਚਵਾਈ ਵਾਲਾ, ਆ ਵੇਖ ਸਕਦੇ ਆ ਦੋਸਤੋ। ਥਣ ਦੋਸਤੋ ਮੁੱਠੀ ਵਾਲਾ ਲੱਗਿਆ ਹੋਇਆ ਚਵਾਈ ਵਾਲਾ, ਫੋਰ ਸ਼ੰਕ ਭੋਰਾ ਨਹੀਂ। ਚਾਰੇ ਥਣ ਦੋਸਤੋ ਫੁੱਲ ਗੈਪ ਤੇ ਕੱਲੇ ਕੱਲੇ ਨਿਖਰਵੇਂ ਸੋਹਣੇ ਲੱਗੇ ਹੋਏ ਆ ਤੇ ਫੇਸ ਕੁਆਲਿਟੀ ਦੋਸਤੋ ਵੇਖ ਸਕਦੇ ਆ। ਥੋੜੇ ਦੋਸਤੋ ਸਿੰਗ ਫੁੱਟੇ ਹੋਏ ਆ, ਪਰ ਵੈੜ ਦੋਸਤੋ ਚੰਗੀ ਆ ਪੂਰੀ। ਹਵਾਨਾ ਦੋਸਤੋ ਚੰਗਾ ਤਿਆਰ ਕਰਕੇ ਵੈੜ ਫੇਰ ਸੂਊਗੀ। ਹਵਾਨੇ ਦੋਸਤੋ ਵਾਲ ਢਿੱਲਾਂ ਹਜੇ ਕਾਫੀ ਪਈਆਂ। ਬਾਈ ਕਹਿੰਦਾ ਪਹਿਲੇ ਸੂਏ ਸੋਲਾਂ ਸਤਾਰਾਂ ਕਿਲੋ ਦੁੱਧ ਖੁੱਲਾ ਚਵਾ ਜੂਗੀ ਵੈੜ। ਬਾਕੀ ਦੋਸਤੋ ਹਵਾਨਾ ਚੰਗਾ ਸੋਹਣਾ ਤਿਆਰ ਕਰ ਜੂਗੀ ਵੈੜ, ਚਾਰਾਂ ਪੰਜਾਂ ਦਿਨਾਂ 'ਚ ਸੋਹਣਾ ਹਵਾਨਾ ਤਿਆਰ ਕਰਕੇ ਫਿਰ ਸੂਊਗੀ ਵੈੜ। ਤੇ ਬਾਈ ਨੇ ਜਿਹੜਾ ਮੁੱਲ ਰੱਖਿਆ ਹੋਇਆ ਪੰਤਾਲੀ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ ਮੌਕੇ ਤੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।